ਤੁਹਾਡਾ ਸਾਰਿਆਂ ਦਾ ਬਹੁਤ ਹੀ ਇੰਪੋਰਟੈਂਟ ਨਵੀਂ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ PGIMER ਦੇ ਵੱਲੋਂ, ਚੰਡੀਗੜ੍ਹ ਡਿਪਾਰਟਮੈਂਟ ਦੇ ਵੱਲੋਂ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਜਿਹਦੇ ਵਿੱਚ ਪੋਸਟ ਨੇਮ ਹੈਗੀ ਹੈ ਐਸੈਂਸ਼ੀਅਲ ਦੀ, ਜਿਹਦੇ ਵਿੱਚ ਪ੍ਰੋਜੈਕਟ ਨਰਸ ਦੀਆਂ ਪੋਸਟਾਂ ਫਿਲ ਆਊਟ ਕੀਤੀਆਂ ਜਾ ਰਹੀਆਂ ਹਨ। ਜੇਕਰ ਇਹਦੀ ਕੁਆਲੀਫਿਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਕੈਂਡੀਡੇਟ ਕੋਲ GNM, ANM, BSc nursing ਜਾਂ ਗ੍ਰੈਜੂਏਸ਼ਨ ਇਨ ਹੈਲਥ ਸਾਇੰਸ ਦੇ ਵਿੱਚ ਹੈਗੀ ਹੈ, ਠੀਕ ਹੈ, ਸਾਇੰਸ ਡਿਪਾਰਟਮੈਂਟ ਦੇ ਵਿੱਚ ਹੈਗੀ, ਤਾਂ ਉਹ ਕੈਂਡੀਡੇਟ ਅਪਲਾਈ ਕਰ ਸਕਦਾ ਹੈ। ਜਾਂ ਫਿਰ ਪੋਸਟ ਗ੍ਰੈਜੂਏਟ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਹਨ ਤਾਂ ਉਹਨਾਂ ਕੋਲ 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਕਮਿਊਨਿਟੀ ਦਾ, ਤਾਂ ਉਹ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਨੇ। ਪੋਸਟਾਂ ਦੀ ਗੱਲ ਕਰੀਏ ਤਾਂ ਚਾਰ ਪੋਸਟਾਂ ਆਊਟ ਕੀਤੀਆਂ ਗਈਆਂ ਹਨ, ਠੀਕ ਹੈ। ਨੈਕਸਟ ਦੇਖੋ, ਇਹਦੇ 'ਚ ਪੇ ਦੀ ਗੱਲ ਨਹੀਂ ਕੀਤੀ ਗਈ ਹੈ। ਜੇਕਰ ਮੰਨ ਕੇ ਚੱਲੋ ਤੁਸੀਂ GNM ਵਾਲੇ ਹੈਗੇ ਹੋ, ਉਹਦੀ ਅਲੱਗ ਪੇ ਹੈ, ANM ਵਾਲੇ ਉਹ ਅਲੱਗ ਹੈ, BSc nursing ਵਾਲੇ ਹੋ, ਉਹਦੇ ਲਈ ਅਲੱਗ ਪੇ ਹੈਗੀ ਹੈ, ਅਤੇ ਉਹ ਉਸ ਅਕੋਰਡਿੰਗ ਹੀ ਪੇ ਰੱਖੀ ਜਾਏਗੀ, ਠੀਕ ਹੈ। ਨੈਕਸਟ ਦੇਖੋ, ਇਹਦੀ ਡਿਊਰੇਸ਼ਨ ਦਾ ਸਮਾਂ 12 ਮੰਥ ਦਾ ਹੈਗਾ ਹੈ। ਨੈਕਸਟ ਦੇਖੋ, ਇਹਦੇ ਵਿੱਚ ਬਹੁਤ ਇੰਪੋਰਟੈਂਟ ਜਿਹੀ ਚੀਜ਼ ਹੈ ਕਿ ਆਪਾਂ ਇਸ ਚੀਜ਼ ਨੂੰ ਅਪਲਾਈ ਕਿਵੇਂ ਕਰਨਾ ਹੈ। ਤੇ ਇਹਨਾਂ ਦੀ ਵੈਬਸਾਈਟ, ਇੱਥੇ ਜਾ ਕੇ ਤੁਹਾਨੂੰ ਕੀ CV according ਆਪਣੀ ਈਮੇਲ ਦੇ ਰਾਹੀਂ ਤੁਸੀਂ ਇੱਥੇ ਆਪਣੀ ਡਿਟੇਲ ਦੇਣੀ ਹੋਵੇਗੀ, ਠੀਕ ਹੈ। ਇਹ ਜਿਹੜੀ ਇਹਨਾਂ ਦੀ ਵੈਬਸਾਈਟ ਹੈ, ਇੱਥੇ ਜਾ ਕੇ ਜਿਵੇਂ ਕ੍ਰੋਮ ਬਰਾਊਜ਼ਰ 'ਤੇ ਜਾਓਗੇ, ਆਪਣਾ ਪੂਰਾ ਬਾਇਓਡਾਟਾ ਤੁਸੀਂ ਦੇਣਾ ਹੋਵੇਗਾ। ਇਹਦੇ 'ਚ ਕੋਈ ਵੀ ਇਸ ਤਰ੍ਹਾਂ ਦਾ ਸਕੈਮ ਨਹੀਂ ਹੈਗਾ। ਇਹ ਜਿਹੜੀ ਓਰੀਜਨਲ ਵੈਬਸਾਈਟ ਹੈ ਹੈਲਥ ਚੰਡੀਗੜ੍ਹ ਦੇ ਵੱਲੋਂ, PGIMER ਦੇ ਵੱਲੋਂ ਹੈਗੀ ਹੈ, ਅਤੇ ਇਹਦੇ ਵਿੱਚ ਕੋਈ ਵੀ ਫਰੋਡ ਹੋਣ ਵਾਲੀ ਗੱਲ ਨਹੀਂ ਹੈ। ਤਾਂ ਤੁਸੀਂ 27 ਸਤੰਬਰ ਤੋਂ ਪਹਿਲਾਂ ਪਹਿਲਾਂ ਇਸ ਨੂੰ ਅਪਲਾਈ ਕਰਨਾ ਹੋਵੇਗਾ। ਨੈਕਸਟ ਦੇਖੋ, ਇਹਦੀ ਟਰਮ ਕੰਡੀਸ਼ਨ ਕੀ ਦਿੱਤੀ ਗਈ ਹੈ ਕਿ ਇਹਦਾ ਜਿਹੜਾ ਹੈਗਾ ਕਿ ਜਦੋਂ ਤੁਸੀਂ CV ਦੇ ਅਕੋਰਡਿੰਗ ਜਿਹੜੇ ਕੈਂਡੀਡੇਟ ਅਪਲਾਈ ਕਰਨਗੇ। ਜੇਕਰ ਆਪਾਂ ਗੱਲ ਕਰ ਰਹੇ ਹਾਂ ਕਿ ਆਪਾਂ ਇਸ ਨੂੰ ਜਦੋਂ ਅਪਲਾਈ ਕਰਾਂਗੇ ਇਹ ਵੈਬਸਾਈਟ 'ਤੇ ਜਾ ਕੇ, ਤੇ ਜਿਵੇਂ ਤੁਸੀਂ ਇਸ ਚੀਜ਼ ਨੂੰ ਅਪਲਾਈ ਕਰੋਗੇ ਤੇ ਇਹ ਤੁਹਾਨੂੰ ਕੀ ਹੈ, ਈਮੇਲ ਕਰਨਗੇ ਜਾਂ ਤੁਹਾਨੂੰ SMS ਕਰਨਗੇ। ਜਿਵੇਂ ਤੁਸੀਂ ਅਪਲਾਈ ਕਰੋਗੇ, ਉਹਦਾ ਆਪਣਾ ਤੁਸੀਂ ਬਾਇਓਡਾਟਾ ਦਿਓਗੇ ਕੁਆਲੀਫਿਕੇਸ਼ਨ ਦਾ ਜਾਂ ਪਰਸਨਲ ਬਾਇਓਡਾਟਾ ਦਿਓਗੇ, ਤਾਂ ਉਹਦੇ ਵਿੱਚ SMS ਆਏਗਾ। ਜਦੋਂ ਤੁਸੀਂ ਆਪਣਾ ਫੋਨ ਨੰਬਰ, ਕੰਟੈਕਟ ਨੰਬਰ ਦਿਓਗੇ ਜਾਂ ਤੁਹਾਡੇ ਈਮੇਲ 'ਤੇ ਈਮੇਲ ਫਿਲ ਕਰੋਗੇ, ਤਾਂ ਉਹਦੇ ਤੋਂ ਤੁਹਾਨੂੰ ਉਹ ਈਮੇਲ ਕਰਨਗੇ, ਠੀਕ ਹੈ। ਇਸ ਤੋਂ ਇਲਾਵਾ ਕੋਈ ਹੋਰ ਹੈਗਾ ਨੀਗਾ ਜਿਹਦੇ ਅਕੋਰਡਿੰਗ ਉਹ ਤੁਹਾਨੂੰ ਬੁਲਾਉਣ। ਅਤੇ ਨੈਕਸਟ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈਗੀ ਹੈ ਕਿ ਇਹ ਇੱਕ ਪ੍ਰੋਜੈਕਟ ਹੈਗਾ, ਠੀਕ ਹੈ। ਇਹਦੇ ਵਿੱਚ ਜਦੋਂ ਤੱਕ ਉਹਨਾਂ ਦਾ ਕੰਮ ਹੈਗਾ ਹੈ, ਉਦੋਂ ਤੱਕ ਉਹ ਤੁਹਾਨੂੰ ਰੱਖਣਗੇ। ਜਦੋਂ ਉਹਨਾਂ ਦਾ ਕੰਮ, ਜਿਹੜਾ ਕਿ ਮਿਸ਼ਨ ਹੈ, ਆਪਾਂ ਕਹਿ ਸਕਦੇ ਹਾਂ ਕੋਈ ਪ੍ਰਯੋਜਨ ਹੈ, ਉਹ ਖਤਮ ਹੋ ਗਿਆ, ਤਾਂ ਇਸ ਤੋਂ ਬਾਅਦ ਕੀ ਹੈ, ਉਹ ਤੁਹਾਨੂੰ ਹਟਾ ਸਕਦੇ ਆ, ਤੁਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ, ਠੀਕ ਹੈ। ਇਸ ਤੋਂ ਇਲਾਵਾ ਇਹ ਸਿਰਫ ਇੰਟਰਵਿਊ ਬੇਸਿਸ 'ਤੇ ਭਰਤੀ ਹੈਗੀ ਹੈ। ਜੇ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਲਦ ਤੋਂ ਜਲਦ ਅਪਲਾਈ ਕਰ ਸਕਦੇ ਹੋ 27 ਸਤੰਬਰ ਤੋਂ ਪਹਿਲਾਂ ਪਹਿਲਾਂ। ਜੇਕਰ ਲੱਗਦਾ ਹੈ ਕਿ ਇਸ ਚੀਜ਼ ਨੂੰ ਅਪਲਾਈ ਕਰਨਾ ਚਾਹੀਦਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ।
ਜੇਕਰ ਇਹਦੀ ਵੈਬਸਾਈਟ ਆਪਾਂ ਦੱਸੀਏ ਤਾਂ ਤੁਸੀਂ ਸਿੰਪਲੀ ਕੀ ਕਰਨਾ ਹੋਵੇਗਾ, PGIMER Chandigarh ਲਿਖਣਾ ਹੋਵੇਗਾ। ਸਾਰੀ ਵੈਬਸਾਈਟ ਤੁਹਾਡੇ ਕੋਲ ਪਹਿਲੇ ਨੰਬਰ 'ਤੇ ਓਰੀਜਨਲ ਜਿਹੜੀ ਵੈਬਸਾਈਟ ਆਏਗੀ। ਉਹਦੇ ਵਿੱਚ ਤੁਸੀਂ ਇਹ ਚੀਜ਼ ਦੇਖਣਾ ਹੋਵੇਗਾ ਕਿ ਜਿਵੇਂ ਤੁਸੀਂ ਪੇਜ ਨੂੰ ਸਕਰੋਲ ਕਰੋਗੇ, ਠੀਕ ਹੈ, ਬਹੁਤ ਸਾਰੀਆਂ ਉਹਦੇ 'ਤੇ ਵੈਕੈਂਸੀਆਂ ਹੋਣਗੀਆਂ, ਹੋਰ ਵੀ ਚੈੱਕ ਆਊਟ ਕਰ ਸਕਦੇ ਹੋ ਜਿਹੜੀ ਵੀ ਤੁਹਾਡੀ ਕੁਆਲੀਫਿਕੇਸ਼ਨ ਦੇ ਨਾਲ ਮਿਲਦੀ ਹੋਵੇਗੀ। ਅਤੇ ਜੇਕਰ ਪ੍ਰੋਜੈਕਟ ਨਰਸ ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਇਹ ਸੇਮ ਚੀਜ਼ ਦੇਖਣੀ ਹੋਵੇਗੀ, ਜਿੱਥੇ ਪ੍ਰੋਜੈਕਟ ਨਰਸ 3 ਲਿਖਿਆ ਹੋਵੇਗਾ, ਉੱਥੇ ਜਾ ਕੇ ਤੁਸੀਂ ਉਹਦੀ ਡਿਟੇਲ ਟਰਮ ਕੰਡੀਸ਼ਨ ਦੇਖਣੀ ਕਿ ਵੈਸੇ ਤਾਂ ਮੈਂ ਤੁਹਾਨੂੰ ਆਲਰੇਡੀ ਦੇ ਚੁੱਕੀ ਹਾਂ। ਤਾਂ ਤੁਸੀਂ ਸਿੰਪਲੀ ਇੱਥੇ ਕੀ ਕਰਨਾ ਹੋਵੇਗਾ, ਇਹਨਾਂ ਦੀ ਇਹੀ ਵੈਬਸਾਈਟ ਚੁੱਕਣੀ ਹੈ, ਇੱਥੋਂ ਇਹਨੂੰ ਕਾਪੀ ਕਰਕੇ ਰੱਖ ਲਿਓ, ਸਕਰੀਨਸ਼ਾਟ ਲੈ ਕੇ ਰੱਖ ਲਿਓ, ਕਾਪੀ ਪੈਨ 'ਤੇ ਲਿਖ ਲਿਓ, ਠੀਕ ਹੈ, ਅਤੇ ਇਹਦੇ 'ਤੇ ਜਾ ਕੇ ਹੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਚੈਨਲ 'ਤੇ ਪਹਿਲੀ ਵਾਰ ਜੁੜੇ ਤਾਂ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਹੈਲਥ ਦੇ ਡਿਪਾਰਟਮੈਂਟ ਦੀਆਂ ਕੋਈ ਵੀ ਵੈਕੈਂਸੀਆਂ ਆਉਂਦੀਆਂ ਹਨ ਜਾਂ ਇਸ ਤੋਂ ਇਲਾਵਾ ਕੋਈ ਵੀ ਹੋਰ ਪੰਜਾਬ ਦੇ ਵਿੱਚ ਵੈਕੈਂਸੀ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਹਰ ਵਾਰ ਕੋਈ ਨਵੀਂ ਵੀਡੀਓ ਨਾਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ ਜੀ।